ਕੁਰਾਲੀ ਦੇ ਡੀਏਵੀ ਮਾਡਲ ਸਕੂਲ ਵਿੱਚ ਘੱਟ ਫੀਸ ਤੇ ਹੁੰਦੀ ਹੈ CBSE ਦੀ ਪੜ੍ਹਾਈ ਸਕੂਲ ਦੇ ਵਿਦਿਆਰਥੀ 10ਵੀਂ ਅਤੇ 12ਵੀਂ ਬੋਰਡ ਦੀ ਪ੍ਰੀਖਿਆ ਵਿੱਚ ਚੰਗੇ ਨੰਬਰ ਹਾਸਲ ਕਰ ਮਾਰ ਰਹੇ ਨੇ ਮੱਲਾਂ ਸਕੂਲ ਵਿੱਚ ਸਿਕਿਉਰਿਟੀ ਲਈ ਲਗਾਏ ਗਏ ਨੇ 70 ਦੇ ਕਰੀਬ CCTV ਕੈਮਰੇ ਸਕੂਲ ਦਾ ਕਿੰਡਰ ਜ਼ੋਨ ਛੋਟੇ ਬੱਚਿਆਂ ਦੇ ਲਈ ਬਣਾਇਆ ਗਿਆ ਹੈ ਬੜਾ ਹੀ ਸ਼ਾਨਦਾਰ ਛੋਟੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਖੇਡਣ ਦਾ ਵੀ ਕੀਤਾ ਗਿਆ ਹੈ ਪੂਰਾ ਪ੍ਰਬੰਧ ਵੈਲਕਮ ਦਾਓ ਫੁੱਟੀ ਕੰਡਾਓ ਵੈਰੀ ਗੁੱਡ ਕੰਡਾਓ ਕਿਹ ਜੇ ਯੈਸ ਵੈਰੀ ਗੁੱਡ ਕਿਆਪੀ ਅਧਿਆਪਕਾਂ ਦੇ ਪੜਾਉਣ ਦਾ ਤਰੀਕਾ ਵੀ ਤੁਹਾਨੂੰ ਆਵੇਗਾ ਖੂਬ ਪਸੰਦ

ਬੱਚਿਆਂ ਨੂੰ ਤੰਦਰੁਸਤ ਰੱਖਣ ਲਈ ਸਕੂਲ ਵਿੱਚ ਹੀ ਕਰਵਾਈ ਜਾਂਦੀ ਹੈ ਕਸਰਤ। ਬੱਚਿਆਂ ਦੀ ਸਿਕਿਉਰਿਟੀ ਲਈ ਸਕੂਲ ਦੇ ਗਰਾਊਂਡ ਵਿੱਚ ਹੀ ਲਗਾਇਆ ਗਿਆ ਹੈ ਜਾਲ। ਸਕੂਲ ਕੋਲ ਬੱਚਿਆਂ ਨੂੰ ਘਰ ਛੱਡਣ ਤੇ ਲਿਆਉਣ ਲਈ ਹਨ ਆਪਣੀਆਂ ਸ਼ਾਨਦਾਰ ਨਵੀਆਂ ਬੱਸਾਂ। DAV ਮਾਡਲ ਸਕੂਲ ਦੇ ਪ੍ਰਿੰਸੀਪਲ ਜੇ ਆਰ ਸ਼ਰਮਾ ਜੀ ਹਨ ਬੜੇ ਹੀ ਸੂਝਵਾਨ ਤਜਰਬੇਕਾਰ ਪ੍ਰਿੰਸੀਪਲ ਸਕੂਲ ਵਿੱਚ 11ਵੀਂ 12ਵੀਂ ਕਲਾਸ ਨੋਨ ਮੈਡੀਕਲ ਮੈਡੀਕਲ ਤੇ ਹਮਨਿਟੀ ਪੜ੍ਹਾਉਣ ਦੇ ਲਈ ਤਜਰਬੇਕਾਰ ਤੇ ਯੋਗ ਹਨ ਅਧਿਆਪਕ ਚੰਗੀ ਸਿੱਖਿਆ ਦੇ ਲਈ ਸਕੂਲ ਵਿੱਚ ਬਾਇਓਲੋਜੀ ਲੈਬ ਦਾ ਵੀ ਹੈ ਪ੍ਰਬੰਧ

This is called resistance box. Okay? In this, I have 1 ohm, 2 ohm, 2, 5 resistance of each and every value. Okay? School which he has, psychology lab. And uh, this psychology subject it is uh, recently introduced in, in this school. Uh, I mean, last year it was introduced in plus one. so this is uh, this subject is of great importance because uh, this uh, subject it produces uh, those doctors who can serve in psychiatric hospital you know i mean <laughs> <laughs> chemistry lab vich vidyarthiyan nu bade vadiya tareeke de naal samjhai jandi hai har ik jankari chank theek hai 20 ml oxalic acid pipette out and then put in tit titration flask theek hai and initial reading is one then put KMnO4 that is self indicator for titration drop by drop put the solution till end point is reached end point is colorless to permanent pink right dab school vich hi banayi gayi hai language lab jisda vidyarthiyon nu no hunda hai kafi fayda ਹੈਬ੍ਰੀ ਹੈ ਸ਼ਾਨਦਾਰ 3000 ਤੋਂ ਵੱਧ ਹਨ ਕਿਤਾਬਾਂ ਸਕੂਲ ਵਿੱਚ ਪੜ ਰਹੇ ਵਿਦਿਆਰਥੀ ਵੀ ਕਰ ਰਹੇ ਹਨ ਸਕੂਲ ਦੀ ਤਾਰੀਫ ਮੈਂ ਨੂੰ ਜਸੀਕਾ ਐਂਡ ਆਮ ਸਟੱਡੀ ਹੇਅਰ ਫॉर ਦੀ ਪਾਸਟ 8 ਇਅਰਸ ਆਮ ਕੰਟਿਨਿਊ ਸਟੱਡੀ ਇਨ ਦੀ ਪਲੱਸ 1 ਮੈਡੀਕਲ ਆਈ ਆਪਟੇਡ ਦਿਸ ਥਿੰਗ ਬਿਕਾਜ਼ ਆ ਵਾਂਟ ਟੂ ਬੀਕਮ ਅ ਡਾਕਟਰ ਦ ਟੀਚਰਸ ਆ ਹੇਅਰ ਵੈਰੀ ਗੁੱਡ ਐਂਡ ਟੀਚਰਸ ਆ ਸਵੇਰੀ ਵੈਲ ਦੇਰ ਇਜ਼ ਅ ਗ੍ਰੇਟ ਐਕਸਪੋਜ਼ਰ ਆਫ ਦੀ ਕਰਿਕੂਲਰ ਐਕਟੀਵਿਟੀਜ਼ ਹੇਅਰ ਦਿਸ ਇਜ਼ ਦੀ ਬੈਸਟ ਸਕੂਲ ਇਨ ਆਲੀ ਕੈਰੇਕਟਰ

ਤੁਸੀਂ ਦੇ ਵਿੱਚ ਬੱਚਿਆਂ ਨੂੰ ਵਧੀਆ ਸਿੱਖਿਆ ਦੇ ਰਿਹਾ ਅਤੇ ਬੱਚੇ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਆਪਣਾ ਨਾਮ ਰੋਸ਼ਨ ਕਰ ਰਹੇ ਨੇ ਅਤੇ ਕਈ ਸਰਕਾਰੀ ਨੌਕਰੀਆਂ ਵੀ ਹਾਸਲ ਕਰ ਚੁੱਕੇ ਨੇ ਪਹਿਲਾਂ ਤਾਂ ਮੈਂ ਕਵਾਂਗੇ ਕਿ ਸਕੂਲ ਦਾ ਨਾਮ ਕੀ ਹੈ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸ ਦਿਓ ਮੇਰੇ ਪਿੱਛੇ ਇਹ ਸਕੂਲ ਹੈ ਤੇ ਜਿਸ ਵੀ ਸਕੂਲ ਦੇ ਬਾਰੇ ਜਾਣਕਾਰੀ ਹੈ ਤੇ ਜ਼ਰੂਰ ਕਮੈਂਟ ਕਰਿਓ ਤੇ ਸਕੂਲ ਦੇ ਅੰਦਰ ਤੁਹਾਨੂੰ ਲੈ ਕੇ ਚੱਲਦੇ ਆ ਬਹੁਤ ਸ਼ਾਨਦਾਰ ਸਕੂਲ ਹੈ ਇਹ ਡੀਓ ਦੀ ਮਾਡਲ ਸੀਨੀਅਰ ਸੈਕੰਡਰੀ ਸਕੂਲ ਹੈ ਜੋ ਕੁਰਾਲੀ ਦਾ ਸਕੂਲ ਹੈ ਇਹ ਬਕਾਇਦਾ ਜਦੋਂ ਸਕੂਲ ਦੇ ਵਿੱਚ ਦਾਖਲ ਹੁੰਨੇ ਆ ਤਾਂ ਸਕੂਲ ਦੇ ਵਿੱਚ ਦਾਖਲ ਹੋਣ ਤੋਂ ਬਾਅਦ ਗੇਟ ਲੱਗਿਆ ਹੋਇਆ ਤੇ ਗੇਟ ਦੇ ਨਾਲ ਹੀ ਸਿਕਿਉਰਿਟੀ ਰੂਮ ਜਿਹੜਾ ਬਣਿਆ ਹੋਇਆ ਤੇ ਸਾਡੇ ਨਾਲ ਪਹਿਲਾਂ ਮੈਂ ਕੈਮਰਾ ਮੈਨੂੰ ਕਹਾਂਗਾ ਇੱਕ ਵਾਰ ਸਿਕਿਉਰਿਟੀ ਰੂਮ ਦੀਆਂ ਤਸਵੀਰਾਂ ਦੀ ਦੁਕਾਨ ਤੇ ਨਾਲ ਹੀ ਤੇ ਸਿਕਿਉਰਿਟੀ ਗਾਰਡ ਵੀ ਮਜੂਰ ਨੇ ਸਰ ਆਪਣਾ ਨਾਮ ਦੱਸੋ ਪੁੱਤ ਲਗ ਨਾਮ ਮੈਨੂੰ ਹਰਜੀਤ ਸਿੰਘ ਹਾਜੀ ਤੁਸੀਂ ਕਿੰਨੀ ਕਿਰਤ ਇੱਥੇ ਨੌਕਰੀ ਕਰਦੇ ਹੋ ਮੈਂ ਜਿੱਦਾਂ ਤਕਰੀਬਨ 3 ਸਾਲ ਤੋਂ ਕਰ ਰਿਹਾ ਹਾਂ ਬਾਕੀ ਹਾਂ ਜਦੋਂ ਕੋਈ ਪੇਰੈਂਟ ਬਾਹਰ ਤੋਂ ਆਉਂਦਾ ਹੈ ਤੇ ਤੁਸੀਂ ਕਿਸ ਤਰ੍ਹਾਂ ਇਨਕੁਆਰੀ ਕਰਦੇ ਹੋ ਉਹਦੇ ਨਾਲ ਨਹੀਂ ਆਪ ਪਹਿਲਾਂ ਨਹੀਂ ਐਂਟਰੀ ਕਰਾਉਂਦੇ ਸੀ ਫਿਰ ਜੋ ਵੀ ਕੋਈ ਬੱਚਾ ਲੈ ਆਉਂਗਾ ਜੇਰਾ ਜੋਜੇਂਦਰ ਸਾਡੇ ਪਰਮਿਸ਼ਨ ਮਿਲਦੀ ਹੈ ਫਿਰ ਅਸੀਂ ਉਹਨਾਂ ਨੂੰ ਭੇਜਦੇ ਬਾਹਰ ਕੋਈ ਕਿਸੇ ਤਰੀਕੇ ਦਾ ਮਤਲਬ ਪੇਰਾ ਸਿੱਧਾ ਤਾਂ ਨਹੀਂ ਅੰਦਰ ਜਾਂਦੇ ਮੰਨ ਲਓ ਬੱਚਾ ਇੱਕ ਵਾਰ ਸਕੂਲ ਚ ਦਾਖਲ ਹੋ ਗਿਆ ਕਿ ਬਾਹਰ ਜਾ ਸਕਦਾ ਗੇਟ ਤੋਂ ਨਾ ਬਿਨਾਂ ਗੇਟ ਪਾਸ ਤੋਂ ਕੋਈ ਜਾ ਸਕਦਾ ਹਾਂ ਅੰਦਰ ਵਜੋਂ ਅ ਜਿਸਰਾ ਸਕਿਉਰਟੀ ਗਾਰਡ ਭਾਈ ਸਾਹਿਬ ਨੇ ਦੱਸਿਆ ਕਿ ਬਿਨਾਂ ਗੇਟ ਪਾਸ ਤੋਂ ਬਿਲਕੁਲ ਵੀ ਬਾਹਰ ਨਹੀਂ ਬੱਚੇ ਨੂੰ ਜਾਣ ਦਿੱਤਾ ਜਾਂਦਾ ਤੇ ਤੁਹਾਨੂੰ ਸਟ੍ਰਕਚਰ ਸਕੂਲ ਦਾ ਪੂਰਾ ਅਹਿਮ ਹੈ ਕਿ ਕਿਤਰਾ ਸਕੂਲ ਜਿਹੜਾ ਹੈ ਉਹ ਚਿੱਤਰਕੀਆਂ ਕਰ ਰਿਹਾ ਹੈ ਤੇ ਸਕੂਲ ਦੇ ਬੱਚੇ ਜਿਹੜੇ ਆ ਦੇਸ਼ ਵਿਦੇਸ਼ਾਂ ਦੇ ਵਿੱਚ ਕਿਸ ਤਰ੍ਹਾਂ ਨਾਮ ਹਾਸਲ ਕਰ ਰਹੇ ਨੇ ਅਤੇ ਇਸ ਸਕੂਲ ਦੇ ਵਿੱਚ ਜੋ ਸਟਾਫ ਹੈ ਉਹ ਵੀ ਕਾਫੀ ਪੜ੍ਹੇ ਲਿਖੇ ਹੈ ਤੇ ਸਕੂਲ ਦੇ ਜੋ ਪ੍ਰਿੰਸੀਪਲ ਜੇ ਆਰ ਸ਼ਰਮਾ ਜੀ ਹੈ ਉਹਨਾਂ ਨੇ ਕਈ ਕੀਤੀਆਂ ਹੋਈਆਂ ਤੇ ਹੁਣ ਉਹ ਸਕੂਲ ਦੇ ਵਿੱਚ ਸੇਵਾਵਾਨ ਨਿਵਾ ਰਹੇ ਹਨ ਅਤੇ ਸਕੂਲ ਦੇ ਵਿੱਚ ਵਕ-ਵਕ ਤਰਾਂ ਦੀਆਂ ਕਲਾਸਾਂ ਵੀ ਜਿਹੜੀਆਂ ਆ ਉਹ ਇੱਥੇ ਹੈਗੀਆਂ ਤੇ ਸਕੂਲ ਇਹ ਪਲੱਸ 2 ਤੱਕ ਹੈ ਜਿਹਦੇ ਵਿੱਚ ਨੋਨ ਮੈਡੀਕਲ ਮੈਡੀਕਲ ਅਤੇ ਹਮੇਤੀ ਦੇ ਵਿਦਿਆਰਥੀ ਜਿਹੜੇ ਆ ਸਕੂਲ ਦੇ ਵਿੱਚ ਪਾਰਟਿਸਪੇਟ ਕਰਦੇ ਆ ਸਕੂਲ ਦੇ ਜਿਹੜੇ ਚੇਅਰਮੈਨ ਆ ਪੰਕਜ ਗੋਲ ਤੇ ਮੈਨੇਜਰ ਜੋ ਬਿੱਟੂ ਖੁੱਲਰ ਜੀ ਆਹ ਉਹਨਾਂ ਵੱਲੋਂ ਵੀ ਵਧੀਆ ਪ੍ਰਬੰਧ ਇੱਥੇ ਕੀਤੇ ਗਏ ਨੇ ਤੇ ਸਕੂਲ ਦੇ ਵਿੱਚ ਤਕਰੀਬਨ 70 ਦੇ ਕੁਲੀਬ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਤੇ ਬਾਹਰ ਜੋ ਕਿੰਡਰ ਸਕੂਲ ਬਣਿਆ ਹੋਇਆ ਉਸ ਦੇ ਵਿੱਚ ਬਕਾਇਦਾ ਜਾਲੀਆਂ ਵੀ ਲਗਾਈਆਂ ਹੋਈਆਂ ਕਿਉਂਕਿ ਕਾਫੀ ਅੱਤੇ ਪਹਿਲਾਂ ਬੰਦਰ ਆਂਦੇ ਸੀਗੇ ਤਾਂ ਉਹ ਬੱਚਿਆਂ ਨੂੰ ਕੁਝ ਓਕਰ ਨਾ ਆਵੇ ਇਸ ਕਰਕੇ ਮੈਨੇਜਮੈਂਟ ਵੱਲੋਂ ਇਹ ਫੈਸਲਾ ਲਿੱਤਾ ਗਿਆ ਤੇ ਸਕੂਲ ਦੇ ਪ੍ਰਿੰਸੀਪਲ ਦੇ ਨਾਲ ਵੀ ਗੱਲ ਕਰਾਂਗੇ ਤੇ ਪੂਰੀ ਜਾਣਕਾਰੀ ਵੀ ਹਾਸਿਲ ਕਰਾਂਗੇ ਕਿ ਸਕੂਲ ਦੇ ਵਿੱਚ ਕੀ ਕੀ ਉਪਰਾਲੇ ਕੀਤੇ ਗਏ ਨੇ ਫਿਲਹਾਲ ਇਸ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਕਿ ਕਮੈਂਟ ਕਰਕੇ ਤੁਸੀਂ ਵੀ ਦੱਸਿਓ ਕਿ ਤੁਸੀਂ ਇਸ ਸਕੂਲ ਦੇ ਵਿੱਚ ਸਿੱਖਿਆ ਹਾਸਿਲ ਕੀਤੀ ਹੈ ਤੇ ਨਹੀਂ ਅਤੇ ਨਾਲ ਹੀ ਜੋ ਡੀਓਵੀ ਸਕੂਲ ਹੈ ਇਹ ਕਾਫੀ ਚੰਗੀ ਪੜਾਈ ਦੇ ਲਈ ਜਾਣਿਆ ਜਾਂਦਾ ਹੈ ਤੇ ਵੈਲ ਐਜੂਕੇਟਿਡ ਸਟਾਫ ਹੈ ਤੇ ਨਾਲ ਹੀ ਪ੍ਰਿੰਸੀਪਲ ਵੀ ਕਾਫੀ ਤਜਰਬੇਕਾਰ ਨੇ ਤੁਹਾਨੂੰ ਵੀ ਗੱਲਬਾਤ ਵੀ ਕਰਦੇ ਹਾਂ ਪ੍ਰਿੰਸੀਪਲ ਸਾਹਿਬ ਦੇ ਨਾਲ ਤੇ ਜਾਣਦੇ ਹਾਂ ਉਹ ਕੀ ਕਹਿ ਰਹੇ ਨੇ ਇਸ ਸਕੂਲ ਦੇ ਬਾਰੇ Good afternoon, I am Mr. J.R. Sharma, Principal Deerly Model Senior Secondary School, Kurali, Mohali. Uh, I joined over here in uh, 2023 and uh, two years uh, have been passed. And uh, you know, this is uh, a reputed institution in the area. This school, actually, previously it was affiliated with the PSP psc pitar school education board and uh, it switched over in the month of in the year 2016 to cvsc so this is the best school in the locality so far as the features of the school are concerned this school has uh, good features first of all i would like to tell you uh, this school is well equipped with the uh, you know i mean uh, good labs we have uh, good physics lab chemistry lab bio lab and uh, psychology lab and uh, our sports department is also good. Our students, you know, uh, they win a number of prizes, a uh, number of trophies every year in various uh, games. Uh, so far, as our faculty of the school is concerned, we have uh, experienced teachers and uh, you know, they are fully qualified, I mean, uh, they are a desired one, they have got good experience and uh, all the, they have the qualities, so you can say, uh, their qualification is according to a, a CVSE, uh, uh, I mean, prescribed qualification. Uh, you see, uh, we have, I told you, we have different streams. We have medical stream, we have uh, commercial stream, we have non-medical stream and we have humanity uh, group also. Uh, last year I introduced a new subject over here which is a psychology and uh, I think this subject is not uh, in uh, to uh, Mohali or even Roper district. So it is good subject because uh, uh, the students who will do I mean BSc or BA with psychology they can join uh, you know, psychiatric hospitals. I mean uh, people they are, they are full of tensions, depression, anxieties nowadays so I think uh, uh, the need of psychology very much nowadays in India as well as in abroad. So, uh, so far as human uh, transportation is concerned, we have uh, at, at least twelve or thirteen buses, you know, uh, which carry uh, the students from school to far-flung areas of the Gurali. Uh, and uh, we have uh, uh, at least seventy. Yeah, yeah, you can say our school it is uh, fitted, well equipped with the CCTV cameras, whose number is approximately. Um, more than 70. And uh, as uh, so far as playgrounds are concerned, they, uh, this school uh, is uh, having good playground where the students of uh, different classes, they go there in sports period and play their desired games. Uh, you see, uh, uh, the fee structure, so the fee structure of the school is concerned, we charges minimum fee. Uh, I will tell you the fee which we charge uh, throughout the year, that uh, amount is charged in other schools, uh, only in the month of April. So, this is a good school. I mean, uh, fee structure is low. And, uh, actually, our motto is not, uh, finance or money. without well, money is also required. But basically, we, uh, we think that the student who, I mean, the students who belongs to poor family, they should be given proper education. And, uh, we, you know, uh, give scholarships also. We uh, limit the fines, al fee also. And for the deserving candidates. So, uh, moreover, I would like to tell you that uh, the primary being of the school which is uh, adjacent to the main gate, uh, it is also well equipped with all the facilities. Uh, you know, uh, it's, uh, here monkey minas is uh, very much uh, common and they disturb the small kids so we have uh, you know made a net over there uh, this year so that uh, the kids they could be protected from the damages uh, which can be caused by the monkeys and uh, so far as the faculty of uh, uh, staff of uh, primary being is concerned they are highly educated they know how to tackle the problems of the kid they know how to teach the i mean, kids with different ways you know mediocre students uh, even they can study under their supervision so that is also a mean plus point of this school uh, and uh, uh, so far we have uh, you know libraries in both wings uh, you know uh, in senior secondary school as well as in the primary wing of the this uh, model senior secondary school uh, so ultimately uh, i again request that uh, please uh, admit your watch in my school, uh, so that they could become something officers, you know, IPS, IAS, or IFS, or you know, PCS, or you know, CAs, or POs, or uh, law graduates. I mean, law graduates. So, uh, so that's, uh, you can say, uh, I mean, we have uh, good classrooms We have and uh, uh, we have connectivity uh, of school is very good this school is located far away from the main road this is a plus point no doubt there is railway station it is also one kilometer uh, to our north side but uh, this is you know uh, this school is situated in a good place I mean, uh, you can say, zone is very good, uh, which is uh, fit for uh, studies purposes. There is no noise pollution. There is no human and cries, which are generally seen in the cities. So, this is I mean, the best place for I mean, uh, studies. Uh, I would like to request all the uh, parents uh, uh, to send their work to my school. And uh, you see, myself, sorry, my qualifications is concerned, I am master's in English. I am master's in biotech. I am master's in education, and uh, uh, you see, uh, in biotech, uh, uh, I will tell you my so six papers they are published internationally. I'm from California, uh, from Istanbul, and uh, three people from India. So um, I know how the research work is done. So uh, actually, I take keen uh, interest in science subjects. I, I mean, I, personally, I visit all the classes because I visit the math class, I visit the economic class, I did all the classes. You know, uh, because uh, during comp uh, my days, I appeared in number of uh, competitive exams. So I know a little bit about all the subjects. So this is you know god gift so i check all the classes so i, I again request the parents to send their gods, uh, i mean to my school and to take i uh, know uh, good uh, uh, message or you can say a good uh, teaching from here um, i have started counseling center so now the results of the 10th class uh, they will be declared. In the month of May, so I would, like to, uh, I would like to request, you know, the parents to send their wards to my school for counseling purposes. Because I will guide them which subject will, you know, suit them in the long run. Because, uh, you know, uh, it depends on the aptitude. Aptitude is what uh, is the interest of the candidate in the subject. So uh, that I will decide. I will do the counseling of the kid. So I request the parent to send their wards. I, I, I don't compel them to admit over there. I am going to my school, but uh, after counseling, they can decide where uh, I must admit my candidate. And I hope you will find this is the suitable place for your kid. And uh, uh, we have all the facilities, you know, uh, so far as curriculum uh, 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 is concerned. We have, you uh, no, curriculum no according to CBSE rule. We have uh, uh, all the subjects which are uh, prescribed by the, I mean, CBSE. So everything, uh, I don't know, okay, student will find everything. at a particular place so at the ਮੈਂ ਇਥੇ ਇੱਕ ਚੀਜ਼ ਹੋਰ ਐਡ ਕਰਨਾ ਚਾਹੁੰਦਾ ਕਿ ਸਾਡੇ ਸੀਨੀਅਰ ਸਕੂਲ ਦੀ ਜਿਹੜੀ ਬਿੰਗ ਹੈ ਉਹਦੇ ਅਪੋਜੀਟ ਆਪਣੇ ਕੋਲ ਪ੍ਰਾਇਮਰੀ ਬਿੰਗ ਹੈ ਜਿੰਨੇ ਗਾਰਟਨ ਨੂੰ ਪਗੰਨੇ ਆ ਉਹ ਬਿੰਗ ਜਿੱਥੇ ਛੋਟੇ ਬੱਚੇ ਪੜਦੇ ਆ ਔਰ ਇਹ ਜਿਹੜੀ ਬੀਂਗ ਹੈਗੀ ਆ ਇਹਦੇ ਵਿੱਚ ਛੋਟੇ ਬੱਚੇ ਜਿਹੜੇ ਹੈਗੇ ਆ ਆਪਣੀ ਨਰਸੀ ਤੋਂ ਲੈ ਕੇ ਆਪਣੇ 5 ਤੱਕ 4 ਤੱਕ ਜਿਹੜੇ ਆਇਆ ਫਿਰ ਬਤਿੰਦਰ ਆ ਗਈ ਆਪਣੀ 4 ਤੱਕ ਆਪਾਂ ਉੱਧਰ ਰੱਖੇ ਹੋਏ ਤੇ ਇਹ ਜਿਹੜੇ ਬੱਚੇ ਆ ਇਹ ਇਹਨਾਂ ਨੂੰ ਆਪਾਂ ਡਿਫਰੈਂਟ ਟੈਕਨੀਕਸ ਨਾਲ ਜਿਹੜੇ ਹੈਗੇ ਆ ਆਪਾਂ ਪੜ੍ਹਾਉਂਦੇ ਆ ਪਲੇ ਬੇ ਮੈਥਡ ਹੈ ਲਰਨਿੰਗ ਬਾਈ ਡੂਇੰਗ ਹੈ ਸਾਰੇ ਜਿਹੜੇ ਟੀਚਰਸ ਹੈਗੇ ਆ ਉਹ ਐਕਸਪੀਰੀਅੰਸਡ ਆ ਉੱਥੇ ਵੀ ਆਪਣੇ ਪ੍ਰਾਇਮਰੀ ਪੀਆਰਟੀ ਦੇ ਟੀਚਰ ਸਾਰੇ ਬੈਲ ਐਕਸਪੀਰੀਅੰਸਡ ਹੈਗੇ ਆ ਤੇ ਉਹ ਬੱਚਿਆਂ ਨੂੰ ਪ੍ਰੋਪਰਲੀ ਜਿਹੜਾ ਹੈਗਾ ਉਹ ਟੀਚ ਕਰਦੇ ਆ ਸਭ ਤੋਂ ਪਹਿਲੇ ਸਵੇਰ ਦੀ ਮਾਰਨਿੰਗ ਅਸੈਂਬਲੀ ਹੁੰਦੀ ਹੈ ਜਿਹੜੀ ਚਾਹ ਦੀ ਪ੍ਰੇਅਰ ਹੁੰਦੀ ਹੈ ਪ੍ਰੇਅਰ ਦੇ ਬਾਅਦ ਨੈਸਲੈਂਥ ਹੁੰਦਾ ਹੈ ਸਾਰੇ ਜਿਹੜੀ ਬੈਂਡ ਪਾਰਟੀ ਹੈਗੀ ਆ ਆਪਣੇ ਸਕੂਲ ਦੀ ਬੱਚਿਆਂ ਦੇ ਛੋਟੇ ਛੋਟੇ ਬੱਚੇ ਜਿਹੇ ਹੈਗੇ ਆ ਉਹ ਉਹਨਾਂ ਨੇ ਆਪਣੇ ਆਪ ਹੀ ਸਾਇਆ ਕੁਝ ਮੈਨੇਜ ਕੀਤਾ ਹੋਆ ਤੇ ਇਹਨਾਂ ਬੱਚਿਆਂ ਨੂੰ ਸਾਰੀ ਪ੍ਰੇਅਰ ਕਰਾਉਂਦੇ ਆ ਪ੍ਰੋਪਰ ਵੇ ਨਾਲ ਨੈਸਲੈਂਥ ਕਰਾਉਂਦੇ ਆ ਤੇ ਇਹਨਾਂ ਨੇ ਵੀਕਲੀ ਵੀਕ ਦੇ ਵਿੱਚ 2 ਔਰ 3 ਟਾਈਮ ਜਿਹੜਾ ਹੈਗਾ ਉਹ ਆਪਾਂ ਯੋਗਾ ਜਿਹੜਾ ਹੈਗਾ ਬੱਚਿਆਂ ਨੂੰ ਉਹ ਵੀ ਸਾਰੇ ਟੀਚਰ ਜਿਹੜੇ ਹੈਗੇ ਆ ਉਹ ਆਪਾਂ ਘੱਟ ਹੈਗੇ ਹੋਊਗਾ ਦੇ ਵਿੱਚ ਦਿਨੋਂ ਮੱਚ ਮੋੜ ਮੌਤੀ ਹੋਊਗਾ ਤੇ ਉਹ ਬੱਚਿਆਂ ਨੂੰ ਯੋਗਾ ਸਿਖਾਉਂਦੇ ਛੋਟੇ ਬੱਚੇ ਬਹੁਤ ਪਿਆਰ ਲੱਗਦੇ ਆ ਜਦੋਂ ਯੋਗਾ ਦੇ ਇੱਕ ਬੰਦਾ ਜਿਹੜੀ ਹੈਗੇ ਆ ਐਕਸਰਸਾਈਜ਼ ਕਰਦੇ ਆ ਔਰ ਮੋਰ ਓਵਰ ਉੱਥੇ ਆਪਣੇ ਜਿਹੜੇ ਆ ਕਰਵਾਲੀ ਵਿੱਚ ਮੰਕੀ ਬਨਾਸ ਬਹੁਤ ਜ਼ਿਆਦਾ ਹੈ ਬਾਂਦਰ ਬਹੁਤ ਆਉਂਦੇ ਆ ਅਸੀਂ ਇਸ ਵਾਰੀ ਫਿਰ ਛੋਟੇ ਬੱਚੇ ਰੋ ਬਚਾ ਦੇ ਛੋਟੇ ਬੱਚੇ ਹੁੰਦੇ ਇਹਨਾਂ ਨੂੰ ਨਾ ਹੱਟਣਗੇ ਜ਼ਿਆਦਾ ਨਾ ਕੋਈ ਦੱਸਦੇ ਬਾਂਦਰ ਜਿਹੜੇ ਹੈਗੇ ਆ ਉਹ ਬਹੁਤ ਤੰਗ ਕਰਦੇ ਆ ਬੱਚਿਆਂ ਨੂੰ ਤੇ ਆਪਾਂ ਇਸ ਵਾਰੀ ਆਪਣੇ ਸਕੂਲ ਦੇ ਵਿੱਚ ਸਾਰੇ ਸਕੂਲ ਲੋ ਜਿਹੜਾ ਹੈਗਾ ਉਹ ਆਇਰਨ 网上 ਦੇ ਨਾਲ ਕਵਰ ਕਰ ਲਿਆ ਤਾਂ ਕਿ ਬੱਚੇ ਸਾਡੇ ਜਿਹੜੇ ਥੱਲੇ ਉਹ ਫ੍ਰੀਲੀ ਖੇਡਣ

ਇਹ ਉਹਨੂੰ ਵੀ ਆਪਾਂ ਬਿਲਕੁਲ ਫਰਸਟ ਲੈਂਗੁਏਜ ਪੰਜਾਬੀ ਫਰਸਟ ਲੈਂਗੁਏਜ ਹੈ ਦੂਸਰੀ ਵੀ ਉਹ ਸੈਕੰਡ ਲੈਂਗੁਏਜ ਹੈ इंग्लिश और हिंदी बट पी जी है, वो अपने माँ है ते सारे बच्चे इस करके इंग्लिश लैंगेज है जो पाब के बहर मतलब अपने इंडिया तो बहुत जाने ख्याल या हिंदी नो बॉडीस्टैंड है इंगलिशर सो बच्चे सा ਮੋਟੇ ਅੱਜ ਬੱਚੇ ਨੂੰ ਸਾਰੀਆਂ ਲੈਂਗੁਏਜ ਜਿਹੜੀਆਂ ਹੈਗੀਆਂ ਜਿਹੜੀਆਂ ਮੇਨ ਹੈਗੀਆਂ ਉਹ ਆਣੀਆਂ ਚਾਹੀਏ ਤਾਂ ਕਿ ਉਹ ਹਰੇਕ ਟਾਈਪ ਦੇ ਬੰਦੇ ਨਾਲ ਕਨਵਰਸੇਸ਼ਨ ਕਰ ਸਕੋ ਪੰਜਾਬੀ ਨਾਲ ਪੰਜਾਬੀ ਬੋਲ ਲਵੇ ਹਿੰਦੀ ਨਾਲ ਹਿੰਦੀ ਬੋਲ ਲਵੇ ਔਰ ਇੰਗਲਿਸ਼ ਹੋਵੇ ਅਗਰ ਕੋਈ ਅੰਦਾਜ਼ਾ ਉਹ ਇੰਗਲਿਸ਼ ਦੇ ਵਿੱਚ ਨਾਲ ਟਾਕ ਕਰ ਸਕੇ ਤੇ ਔਰ ਸਾਰੇ ਅਸੀਂ ਸੀਨੀਅਰ ਸੈਕੰਡਰੀ ਸਕੂਲ ਗੀਲ ਦੇ ਵਿੱਚ ਅਸੀਂ ਕੂਨਸੈਂਟਲੀ ਇੱਕ ਆਟੋਰੀਅਮ ਤਿਆਰ ਕੀਤਾ ਜਿਹੜਾ ਕਿ ਇੰਡੋਰ ਹੈ ਔਰ ਉਹ ਵੀ ਬੜਾ ਤਕੜਾ ਪ੍ਰੋਜੈਕਟ ਸੀਗਾ ਉਹਨੂੰ ਮੈਟਿੰਗ ਕੀਤੀ ਤਾਂ ਕਿ ਸਾਡੇ ਦੇ ਛੋਟੇ ਮੋਟੇ ਫੰਕਸ਼ਨਸ ਹੈਗੇ ਆ ਉਹ ਆਪਾਂ ਉਹ ਹੀ ਆਊਟੋਰੀਅਮ ਦੇ ਵਿੱਚ ਹੀ ਆਪਾਂ ਜਿਹੜੇ ਹੈਗੇ ਉਹ ਆਰਗੇਨਾਈਜ਼ ਕਰ ਲੈਣੇ ਆ ਕਿਉਂਕਿ ਬਾਹਰ ਦਾ ਗੱਲੋਂ ਅਗਰ ਕਈ ਵਾਰ ਮੌਸਮ ਜਿਹੜਾ ਹੈਗਾ ਕਲਾਈਮੈਟਿਕਲੀ ਅਗਰ ਕੋਈ ਫੇਵਰੇਬਲ ਚੀਜ਼ ਨਾ ਹੋਵੇ ਤਾਂ ਅਸੀਂ ਉਹਨੂੰ ਅੰਦਰ ਹੀ ਜਿਹੜਾ ਸਾਰਾ ਛੋਟਾ-ਵੋਟਾ ਫੰਕਸ਼ਨ ਉੱਥੇ ਕਰ ਲੈਣੇ ਆ ਤੇ ਸਾਰਾ ਜਿਹੜਾ ਮਤਲਬ ਸਟਾਫ ਹੋਇਆ ਚਾਹੇ ਫੈਸਿਲਿਟੀਆਂ ਹੋਈਆਂ ਮਤਲਬ ਟਰਾਂਸਪੋਰਟੇਸ਼ਨ ਹੋਈ ਆਪਾਂ ਮਤਲਬ ਬਹੁਤ ਸਾਰਾ ਧਿਆਨ ਰੱਖਦੇ ਆ ਤੇ ਕੋਈ ਗਲਤੀ ਨਾ ਹੋਵੇ ਜਿਹਦੇ ਬੱਚੇ ਦਾ ਜਾਂ ਸਕੂਲ ਬੱਚਾ ਨੁਕਸਾਨ ਨਾ ਹੋਵੇ ਜਾਂ ਸਕੂਲ ਦਾ ਕੋਈ ਮਤਲਬ ਇਨਸਾਈਟ ਨਾ ਹੋਵੇ ਦੀ ਤੇਰੀ ਸਿਚੁਏਸ਼ਨ ਹੈਗੀ ਹੈ ਨੌਨ ਹੈਵੀ ਹੈ 1970 ਤੋਂ ਇਟਮ ਕਰ ਰਹੀ ਹੈ ਔਰ ਬੱਚੇ ਥੇੜੇ ਪੜੇ ਹੈ ਉਹ ਅੱਛੀ ਅੱਛੀ ਐਲੀਮੁਨੇਟ ਜਿਹੜੇ ਹੈਗੇ ਆ ਉਹ ਅੱਛੀ ਅੱਛੀ ਜਗ੍ਹਾ ਤੇ ਸੈਟਲਡ ਹੈ ਤੇ ਕਈ ਦਿਨਾਂ ਹੋਏ ਵੀ ਉਹਨਾਂ ਨੂੰ ਵਿਦਾਇਆ ਹੋ ਵੀ ਹਾਰਟ ਹੋਣ ਜਿੱਥੇ ਅਸੀਂ ਪੜਿਆ ਉਹ ਸਕੂਲ ਦੇ ਇਹ ਗੱਲ ਹੋਈ ਹੈ ਤੇ ਇਹ ਸਾਰੀਆਂ ਗੱਲਾਂ ਸਾਨੂੰ ਜਿਹੜੀਆਂ ਹੋ ਧਿਆਨ ਰੱਖਣੀ ਪੈਂਦੀ ਹੈ ਤੇ ਮੈਂ ਐਡ ਦਾ ਲਾਸਟ ਪੇਰੈਂਟਸ ਨੂੰ ਜਿਹੜੇ ਨਿਰਵਾਹੀ ਏਰੀਆਜ਼ ਹੈਗੇ ਆ ਪਿੰਡ ਹੈਗੇ ਉਹ ਪੇਰੈਂਟਸ ਨੂੰ ਮੈਂ ਰਿਕਵੈਸਟ ਕਰੂਗਾ ਵੀ ਆਪਣੇ ਬੱਚੇ ਨੂੰ ਸਕੂਲ ਦੇ ਪੱਜਣ ਤੇ ਆ ਚੇਂਜ ਦੇਖੇ ਅਗਰ ਇਫ ਯੂ ਸੀ ਐਨੀ ਚੇਂਜ ਇਨ आवर ਸਕੂਲ ਐਸ ਕੰਪੇਅਰ ਟੂ ਅਦਰ ਸਕੂਲ den you will admit be, uh, you are want over here otherwise apna we don't compare any worry for admission to matlab ek vaar tusi na oh dekh ke school da matlab nazariya school da jada matlab oh hai gi hai activity hai kithhe achi hundi hai kithhe bachcha di care hundi hai ik jao dekh ke tusi jada hai apne bachche nu daag lagra sakde ha main ek mohob karda tusi apne bachche nu sade school ch achi matlab jdi hai study waste ya

Uh, we can uh, accommodate uh, at least uh, uh, 60 students uh, in the same room, or we have a special sector for the uh, language lab. And similarly, the library of the school it is well equipped with books. There are at least 30,000 books, 3,000 books in the library, and we have a well qualified librarian. So there are other you know the things which are in our school but not in other schools. So that's why it is specific. So please send your word to my school. And last, at the last, I again request uh, the you know the pe people or you know parents of the you know, area to uh, I mean get their wards admitted in my school, and this is the best school in the area um, uh, because uh, under my supervision, uh, I you know I take much much interest uh, in uh, studies myself over here. Thank you.